Doaba Radio.
ਜੀ ਹਾਂ, Doaba Radio.
ਜੀ ਦੋਸਤੋ, ਸਾਰੇ ਦੋਸਤਾਂ ਦਾ ਫਿਰ ਤੋਂ ਇੱਕ ਵਾਰ ਨਿੱਘਾ ਸਵਾਗਤ ਹੈ ਤੇ ਪ੍ਰੋਗਰਾਮ ਤੁਸੀਂ ਸੁਣ ਰਹੇ ਹੋ ਜ਼ਿੰਦਗੀ ਨਾਮਾ ਹਾਲ ਦੁਨੀਆ। ਮੈਂ ਤੁਹਾਡਾ ਦੋਸਤ ਭੁਪਿੰਦਰ ਭਾਰਜ। ਗੱਲ ਅਗਲੀ ਕਰੀਏ ਤਾਂ ਜਿਸ ਦੇ ਵਿੱਚ ਕੈਨੇਡਾ ਦੀ ਗੱਲ ਕਰਦੇ ਹਾਂ, ਕੈਨੇਡਾ ਦੀਆਂ ਖੁੱਲ੍ਹੀਆਂ ਡੁੱਲੀਆਂ ਜੋਤਾਂ ਦੀ। ਡਾਕਟਰ ਨਿਰਮਲ ਸਿੰਘ ਹਰੀ ਹੁਣੀ ਕਹਿੰਦੇ ਨੇ, ਲਿਖਦੇ ਨੇ ਕਿ ਆਪਣੇ ਕੈਨੇਡਾ ਦੀ ਗੱਲ ਕਰਦਿਆਂ ਜ਼ਿਹਨ ਦੇ ਵਿੱਚ ਟੋਰਾਂਟੋ, ਵੈਂਕੂਵਰ ਵਰਗੀਆਂ ਮਹਾਨ ਨਗਰਾਂ ਦੀਆਂ ਜਿਹੜੀਆਂ ਉੱਚੀਆਂ ਉੱਚੀਆਂ ਇਮਾਰਤਾਂ ਨਜ਼ਰ ਆਉਂਦੀਆਂ ਨੇ, ਜਾਂ ਫਿਰ ਬਰਫ਼ ਦੀ ਚਿੱਟੀ ਜਿਹੜੀ ਚਾਦਰ। ਪਰ ਇਹਨਾਂ ਵੱਡੇ ਮਹਾਨਗਰਾਂ ਦੇ ਦਰਮਿਆਨ ਕੈਨੇਡਾ ਦੀ ਵਿਸ਼ਾਲ ਧਰਤੀ ਪਈ ਹੈ। ਇਸ ਦੇ ਕੁਝ ਹਿੱਸਿਆਂ 'ਤੇ ਖੇਤੀ ਵੀ ਹੁੰਦੀ ਹੈ ਤੇ ਕੱਚੇ ਰਾਹਾਂ, ਵੱਡੇ ਵੱਡੇ ਖੇਤਾਂ ਵਾਲਾ ਕੈਨੇਡਾ ਘੱਟ ਹੀ ਉਜਾਗਰ ਹੋਇਆ। ਕੈਨੇਡਾ ਦੀ ਖੇਤੀਬਾੜੀ ਦਾ ਇਤਿਹਾਸ 200 ਕੁ ਸਾਲ ਪੁਰਾਣਾ ਦੱਸਿਆ ਜਾਂਦਾ ਹੈ। ਇਸ ਤੋਂ ਪਹਿਲਾਂ ਇੱਥੋਂ ਦੇ ਮੂਲ ਨਿਵਾਸੀ ਜਿਹੜੇ ਸਨ ਬਹੁਤ ਛੋਟੇ ਪੱਧਰ ਦੇ ਉੱਤੇ ਕੁਝ ਫਸਲਾਂ ਉਗਾਉਂਦੇ ਸਨ, ਪਰ ਬਾਅਦ ਦੇ ਵਿੱਚ ਯੂਰਪੀਅਨ ਜਿਹੜੇ ਲੋਕ ਸਨ, ਲੋਕਾਂ ਦੇ ਆਉਣ ਦੇ ਨਾਲ ਬੇਆਬਾਦ ਧਰਤੀ ਜਿਹੜੀ ਸੀ ਖੇਤੀਯੋਗ ਬਣਾਈ ਜਾਣ ਲੱਗ ਪਈ। ਕੈਨੇਡਾ ਬਣਨ ਤੋਂ ਬਾਅਦ 1872 ਦੇ ਵਿੱਚ ਇੱਕ ਕਾਨੂੰਨ ਬਣਾਇਆ ਗਿਆ ਜਿਸ ਦੇ ਤਹਿਤ ਬਾਹਰੋਂ ਲੋਕ ਆ ਕੇ ਜ਼ਮੀਨ ਆਬਾਦ ਕਰ ਸਕਦੇ ਸਨ। ਜਿਵੇਂ ਕਿ ਯੂਪੀ ਦੇ ਵਿੱਚ ਵੀ ਗਏ ਨੇ ਆਪਣੇ ਲੋਕ, ਬਿਹਾਰ 'ਚ, ਇਸੇ ਤਰ੍ਹਾਂ ਹੀ ਗੁਜਰਾਤ ਦੀ ਧਰਤੀ 'ਤੇ ਵੀ ਗਏ ਨੇ। ਮਤਲਬ ਕਿ ਵੱਖਰੇ ਵੱਖਰੇ ਕਹਿ ਸਕਦੇ ਹਾਂ ਕਿ ਸਹੀ ਤਰ੍ਹਾਂ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਅਤੇ ਮੁਲਕਾਂ ਦੇ ਵਿੱਚ ਵੱਖਰੇ ਵੱਖਰੇ ਜਿਹੜੇ ਵਸਾਏ ਗਏ ਅਤੇ ਆਬਾਦ ਜਿਹੜੀਆਂ ਜ਼ਮੀਨਾਂ ਕੀਤੀਆਂ ਗਈਆਂ। ਜਿਵੇਂ ਪਹਿਲਾਂ ਕਹਿ ਲਓ ਕਿ ਆਪਣੇ ਇੱਧਰ ਟਿੱਬੇ ਹੀ ਹੁੰਦੇ ਸੀ ਸਾਰੇ, ਦੁਆਬੇ ਦੀ ਗੱਲ ਆਉਂਦੀ ਹੈ। ਬਸ ਫੇਰ ਕੀ ਸੀ, ਯੂਰਪ ਜਿਹੜਾ ਸੀ, ਯੂਰਪ ਦੇ ਕਈ ਦੇਸ਼ਾਂ ਜਿਵੇਂ ਕਿ ਸਕਾਟਲੈਂਡ, ਯੂਕਰੇਨ, ਆਈਸਲੈਂਡ, ਰੂਸ, ਪੋਲੈਂਡ, ਜਰਮਨੀ, ਫਰਾਂਸ ਆਦਿ ਦੇ ਵਾਹੀਵਾਨਾਂ ਨੇ ਕੈਨੇਡਾ ਵੱਲ ਮੂੰਹ ਕਰ ਲਿਆ ਤੇ ਸਮੁੰਦਰੀ ਜਹਾਜ਼ਾਂ ਤੇ ਫਿਰ ਰੇਲ ਗੱਡੀਆਂ ਰਾਹੀਂ ਇਹ ਲੋਕ ਦੱਖਣੀ ਓਂਟਾਰੀਓ ਤੇ ਪ੍ਰੇਰੀਜ਼ ਜਿਹੜਾ ਦੇ ਮੈਦਾਨਾਂ, ਮੈਨੀਟੋਬਾ, ਸਸਕੈਚਵਨ ਅਤੇ ਅਲਬਰਟਾ ਸੂਬੇ ਦੇ ਵਿੱਚ ਪਹੁੰਚ ਗਏ। ਰੇਲਵੇ ਸਟੇਸ਼ਨਾਂ ਦੇ ਬਾਹਰ ਤੰਬੂਆਂ ਦੇ ਵਿੱਚ ਆਉਣ ਵਾਲਿਆਂ ਦੀ ਇਮੀਗ੍ਰੇਸ਼ਨ ਹੁੰਦੀ ਤੇ ਫਿਰ ਉਹਨਾਂ ਨੂੰ ਜ਼ਮੀਨ ਅਲਾਟ ਕੀਤੀ ਜਾਂਦੀ। ਇਹ ਗੱਲ 1896 ਤੋਂ 1914 ਦੇ ਦਰਮਿਆਨ ਦੱਸੀ ਜਾਂਦੀ ਹੈ। ਯੂਰਪ ਦੇ ਵਿੱਚ ਕੰਪਨੀਆਂ ਨੇ ਜਿਹੜਾ ਇਸ਼ਤਿਹਾਰ ਦਿੱਤੇ ਕਿ ਕੈਨੇਡਾ ਦੇ ਵਿੱਚ ਬੇਅੰਤ ਬੇਆਬਾਦ ਧਰਤੀ ਪਈ ਹੈ ਤੇ ਕੋਈ ਵੀ $10 ਦੇ ਵਿੱਚ 160 ਏਕੜ ਪੈਲੀ ਲੈ ਕੇ ਉਸ ਨੂੰ ਆਬਾਦ ਕਰ ਸਕਦਾ ਹੈ। ਕਿਆ ਬਾਤ ਹੈ ਜੀ, $10 ਦੇ ਵਿੱਚ। ਪਰ ਉਸ ਸਮੇਂ ਦੇ ਵਿੱਚ $10 ਵੀ ਤਾਂ 10 ਲੱਖ ਦੇ ਬਰਾਬਰ ਹੋਣੇ ਹੈ।
ਮਤਲਬ ਕਿ $110 ਦੇ ਕੇ ਤੇ 160 ਏਕੜ ਜਿਹੜੀ ਪੈਲੀ ਲੈ ਕੇ ਉਸ ਨੂੰ ਆਬਾਦ ਕਰ ਸਕਦਾ ਹੈ। ਇਹਨਾਂ ਇਸ਼ਤਿਹਾਰਾਂ ਦਾ ਇਹ ਅਸਰ ਹੋਇਆ ਕਿ ਸਿਰਫ 18 ਸਾਲਾਂ ਦੇ ਦੌਰਾਨ ਹੀ ਕੈਨੇਡਾ ਦੇ ਵਿੱਚ 20 ਲੱਖ ਤੋਂ ਵੱਧ ਗੋਰੇ ਆਪਣੀ ਕਿਸਮਤ ਅਜ਼ਮਾਉਣ ਆ ਗਏ। ਇਹ ਇਸ਼ਤਿਹਾਰ ਸਿਰਫ ਯੂਰਪ ਦੇ ਵਿੱਚ ਹੀ ਵੰਡੇ ਗਏ ਸਨ, ਹੋਰ ਕਿਤੇ ਨਹੀਂ। ਨਸਲਵਾਦ ਤਹਿਤ ਗੈਰ ਗੋਰੇ ਲੋਕਾਂ ਨੂੰ ਜਿਹੜਾ ਉਸ ਸਮੇਂ ਦੀ ਹੀ ਜਿਹੜਾ ਕੈਨੇਡਾ ਦੇ ਵਿੱਚ ਵੜਨ ਤੋਂ ਰੋਕਿਆ ਜਾਂਦਾ ਸੀ। 1914 ਦੇ ਵਿੱਚ ਕੋਮਾਗਾਟਾ ਮਾਰੂ ਜਹਾਜ਼ ਨੂੰ ਮੋੜਨਾ ਇਸੇ ਨੀਤੀ ਦਾ ਹੀ ਹਿੱਸਾ ਦੱਸਿਆ ਗਿਆ। ਖੈਰ, ਇਹਨਾਂ ਯੂਰਪੀਅਨ ਮੁਲਕਾਂ ਦੇ ਵਿੱਚੋਂ ਜ਼ਿਮੀਂਦਾਰਾਂ ਨੂੰ ਕੈਨੇਡਾ ਦੇ ਵਿੱਚ ਵਸਾਉਣ ਪਿੱਛੇ ਇੱਕ ਤਰਕ ਵੀ ਸੀ। ਇਹ ਠੰਡੇ ਮੁਲਕ ਸੀ ਤੇ ਅਜੇ ਵੀ ਨੇ, ਠੰਡੇ ਮੁਲਕ ਸਨ ਤੇ ਇੱਥੇ ਵੀ ਕੈਨੇਡਾ ਵਾਂਗ ਸਿਆਲ ਰੁੱਤ ਬਰਫ਼ ਪੈਂਦੀ ਸੀ। 1900ਵਿਆਂ ਦੀ ਸ਼ੁਰੂਆਤ ਦੇ ਵਿੱਚ ਕੈਨੇਡਾ ਦੀ ਬੇਆਬਾਦ ਧਰਤੀ ਨੂੰ ਵਾਹੀਯੋਗ ਕਰਨਾ ਕੋਈ ਖਾਲਾ ਜੀ ਦਾ ਵਾੜਾ ਨਹੀਂ ਸੀ। 4-5 ਮਹੀਨੇ ਮੌਸਮ ਚੰਗਾ ਤੇ ਬਾਕੀ ਸਾਰਾ ਸਾਲ ਠੰਡ ਵਾਲਾ ਮੌਸਮ। ਦਰਖਤਾਂ, ਬੂਟਿਆਂ, ਸਰਕੰਡਿਆਂ ਦੇ ਬਿਆਬਾਨ ਨੂੰ ਖੇਤੀਯੋਗ ਬਣਾਉਣਾ ਮੁਸ਼ਕਲ ਕੰਮ ਸੀ। ਜਿਵੇਂ ਆਪਣੇ ਬਲਦਾਂ, ਊਠਾਂ ਦੇ ਨਾਲ ਖੇਤੀ ਹੁੰਦੀ ਸੀ, ਇਸੇ ਤਰ੍ਹਾਂ ਹੀ ਨਾ ਇਹ ਨਵੇਂ-ਨਵੇਂ ਕੈਨੇਡੀਅਨ ਵਾਹੀਵਾਨ ਘੋੜਿਆਂ ਦੇ ਪਿੱਛੇ ਹਲ ਪਾ ਕੇ ਆਪਣੀ ਕਿਸਮਤ ਲਿਖਣ ਦੀ ਕੋਸ਼ਿਸ਼ ਕਰ ਰਹੇ ਸਨ। ਇਹ ਖਾਸ ਘੋੜੇ ਹੁੰਦੇ ਸੀ, ਕਾਫੀ ਜਿਹੜਾ ਪੈਰ ਜਿਹੜਾ ਇਹਨਾਂ ਦਾ ਚੌੜਾ, ਖੁਰ ਜਿਹੜੇ ਨੇ ਉਹ ਕਾਫੀ ਚੌੜੇ ਹੁੰਦੇ ਸੀ ਤੇ ਮਤਲਬ ਕਿ ਬਾਲ ਹੁੰਦੇ ਸੀ ਉਹਨਾਂ ਦੇ ਉੱਤੇ ਬਹੁਤ। ਅੱਜ ਵੀ ਉਹ ਮਿਲ ਜਾਂਦੇ ਨੇ ਘੋੜੇ, ਬਹੁਤ ਘੱਟ ਰਹਿ ਗਏ ਨੇ। ਫਿਨਲੈਂਡ ਦੇ ਵਿੱਚ ਵੀ ਕਦੇ-ਕਦੇ ਪਹਿਲਾਂ ਵੀ ਮੈਂ ਇੱਕ ਵਾਰ ਗੱਲ ਕੀਤੀ ਸੀ ਫਿਨਲੈਂਡ ਖੇਤੀ ਦੀ ਜਾਂ ਇਹਨਾਂ ਮੁਲਕਾਂ ਦੀ, ਸਕੈਂਡੀਨੇਵੀਆ ਦੀ। ਇਹਨਾਂ ਮੁਲਕਾਂ ਦੇ ਵਿੱਚ ਵਾਹੀ ਜਿਹੜੀ ਘੋੜਿਆਂ ਦੇ ਨਾਲ ਕੀਤੀ ਜਾਂਦੀ ਸੀ ਤੇ ਉਹਨਾਂ ਨੂੰ ਜਿਹੜਾ ਵਰਤਿਆ ਜਾਂਦਾ ਸੀ ਖੇਤੀ ਲਈ। ਬਿਜਲੀ ਅਤੇ ਖੇਤੀ ਮਸ਼ੀਨਰੀ ਤੋਂ ਬਿਨਾਂ ਇਹ ਵੱਡਾ ਕੰਮ ਸੀ। ਤੇ 160 ਏਕੜ ਦੇ ਮੁਰੱਬੇ ਦੇ ਵਿੱਚ ਇੱਕ ਛੋਟਾ ਮੋਟਾ ਨੁੱਕਰ ਦੇ ਵਿੱਚ ਘਰ ਬਣਾਉਣ ਤੋਂ ਬਾਅਦ ਇਹ ਲੋਕ ਜ਼ਮੀਨ ਸਾਫ਼ ਕਰਨ ਦੇ ਕੰਮ ਦੇ ਵਿੱਚ ਲੱਗ ਜਾਂਦੇ ਸਨ। ਖੈਰ, ਇਸ ਸਮੇਂ ਕੈਨੇਡਾ ਸਰਕਾਰ ਨੇ ਇੱਕ ਵਧੀਆ ਕੰਮ ਕੀਤਾ। ਇਹਨਾਂ ਨਵੇਂ ਆ ਰਹੇ ਲੋਕਾਂ ਨੂੰ ਵਸਾਉਣ ਵਾਸਤੇ ਜਿਹੜਾ ਸੀ ਪੇਰ ਰਿਜ਼ ਦੇ ਮੈਦਾਨਾਂ ਦੀ ਖੇਤੀਯੋਗ ਜ਼ਮੀਨ ਨੂੰ ਮੀਲ ਲੰਮੇ ਤੇ ਮੀਲ ਚੌੜੇ ਵਰਗਾਕਾਰਾਂ ਮੁਰੱਬਿਆਂ ਦੇ ਵਿੱਚ ਵੰਡ ਦਿੱਤਾ। 1 ਮੀਲ ਦੇ ਮੁਰੱਬੇ ਦੇ ਵਿੱਚ 660 ਏਕੜ ਜ਼ਮੀਨ ਹੁੰਦੀ ਹੈ। ਇਹਨਾਂ ਮੁਰੱਬਿਆਂ ਦੇ ਚਾਰੇ ਬੰਨੇ ਜੰਗਲ ਬਿਆਬਾਨ ਸਾਫ਼ ਕਰਕੇ ਕੱਚੀਆਂ ਪਹੀਆਂ ਬਣਾ ਦਿੱਤੀਆਂ ਗਈਆਂ ਤੇ ਇਹਨਾਂ ਰਸਤਿਆਂ ਦੇ ਨਾਲ ਨਵੇਂ ਵਾਹੀਵਾਨ ਦੇਸ਼ ਦੇ ਦੂਰ ਦੁਰਾਡੇ ਇਲਾਕਿਆਂ ਤੱਕ ਪਹੁੰਚ ਗਏ। ਇੰਨੀ ਵੱਡੀ ਧਰਤੀ ਨੂੰ ਮੀਲ ਮੀਲ ਦੇ ਵਰਗਾਕਾਰ ਟੁਕੜਿਆਂ ਦੇ ਵਿੱਚ ਕੱਟਣਾ ਤੇ ਆਸੇ-ਪਾਸੇ ਰਾਹ ਉਸਾਰਨੇ ਕੋਈ ਸੁਖਾਲਾ ਕੰਮ ਨਹੀਂ ਸੀ। ਇਸ ਕੰਮ ਨੂੰ ਸੰਪੂਰਨ ਹੋਣ ਦੇ ਵਿੱਚ ਲਗਭਗ ਕਹਿੰਦੇ ਨੇ 50 ਸਾਲ ਲੱਗੇ ਨੇ।
ਲਗਭਗ 14 ਪੰਜਾਬਾਂ ਜਿੰਨੀ ਜ਼ਮੀਨ ਦੀ ਮੁਰੱਬਾਬੰਦੀ ਹੋਈ ਉਸ ਸਮੇਂ। ਸਾਲ 1920 ਦੇ ਆਸ-ਪਾਸ ਖੇਤਾਂ ਦੇ ਵਿੱਚ ਘੋੜਿਆਂ ਦੀ ਜਗ੍ਹਾ ਲੋਹੇ ਦੇ ਟਾਇਰਾਂ ਵਾਲੇ ਟਰੈਕਟਰ ਆ ਗਏ। ਬਸ ਫੇਰ ਕੀ ਸੀ, ਖੇਤੀਬਾੜੀ ਦੇ ਵਿੱਚ ਕ੍ਰਾਂਤੀ ਆ ਗਈ ਤੇ ਬੇਆਬਾਦ ਜ਼ਮੀਨ ਨੂੰ ਖੇਤੀਯੋਗ ਦੇ ਵਿੱਚ ਮਤਲਬ ਕਿ ਬਦਲਣ ਦੇ ਲਈ, ਖੇਤੀਯੋਗ ਯੁੱਗ ਦੇ ਵਿੱਚ ਬਦਲਣ ਲਈ ਮੁਸ਼ੱਕਤ ਘਟ ਗਈ। ਅੱਜ ਕੈਨੇਡਾ ਦੇ ਵਾਹੀਵਾਨਾਂ ਦੀ ਚੌਥੀ ਪੰਜਵੀਂ ਪੀੜ੍ਹੀ ਵੱਡੇ ਵੱਡੇ ਟਰੈਕਟਰਾਂ ਦੇ ਨਾਲ ਖੇਤੀ ਕਰ ਰਹੀ ਹੈ। ਕੈਨੇਡਾ ਦੀ ਸਾਰੀ ਧਰਤੀ ਦੇ ਵਿੱਚੋਂ ਸਿਰਫ 6.2% ਇਲਾਕਾ ਹੀ ਵਾਹੀਯੋਗ ਹੈ ਤੇ ਉੱਤਰ ਦਾ ਵਧੇਰੇ ਇਲਾਕਾ ਜੰਗਲਾਂ ਤੇ ਠੰਢ ਵਾਲੇ ਖੇਤਰਾਂ ਦਾ ਹੈ, ਜਿੱਥੇ ਖੇਤੀ ਨਹੀਂ ਕੀਤੀ ਜਾ ਸਕਦੀ। ਸਾਰੇ ਦੇਸ਼ ਦੇ ਵਿੱਚ ਲਗਭਗ 1,90,000 ਫਾਰਮ ਨੇ ਤੇ ਇਹਨਾਂ ਦੇ ਵਿੱਚੋਂ ਬਹੁਤ ਫਾਰਮ ਜਿਹੜੇ ਨੇ ਪ੍ਰੇਰੀਜ਼ ਦੇ ਮੈਦਾਨਾਂ, ਕਿਊਬਕ ਅਤੇ ਓਂਟਾਰੀਓ ਸੂਬਿਆਂ 'ਚ ਨੇ। ਕੈਨੇਡਾ ਦੀ ਖੇਤੀ 10-20 ਏਕੜਾਂ ਵਾਲੇ ਫਾਰਮਾਂ ਦੀ ਖੇਤੀ ਨਹੀਂ, ਸਗੋਂ ਵੱਡੇ ਵੱਡੇ ਫਾਰਮਾਂ ਵਾਲੀ ਖੇਤੀ ਹੈ। ਦੇਸ਼ ਦੇ ਵਿੱਚ ਔਸਤਨ ਫਾਰਮ 800 ਏਕੜ ਦਾ ਦੱਸਿਆ ਜਾਂਦਾ ਹੈ। ਥੋੜ੍ਹੇ ਏਕੜਾਂ ਵਾਲੀ ਖੇਤੀ ਵਾਰਾ ਹੀ ਨਹੀਂ ਖਾਂਦੀ। ਵਿਸ਼ਾਲ ਫਾਰਮ ਤੇ ਖੇਤੀ ਸੰਦ ਵੀ ਉਸੇ ਹਿਸਾਬ ਦੇ ਨਾਲ ਵੱਡੇ ਵੱਡੇ ਨਾਲ ਹੁੰਦੇ ਨੇ। ਕੈਨੇਡਾ ਦੀ ਅਜੋਕੀ ਖੇਤੀ। ਕੈਨੇਡਾ ਦੇ ਜਿਹੜਾ ਕਨੋਲਾ ਦੇ ਖੇਤਾਂ ਦੇ ਵਿੱਚ ਆਧੁਨਿਕ ਟਰੈਕਟਰ ਜਿਹੜੀ ਹੈ, ਕਨੋਲਾ ਬਹੁਤ ਬੀਜਿਆ ਜਾਂਦਾ ਇੱਥੇ, ਸਰਾਂ ਸਾਹਿਬ ਕਈ ਵਾਰੀ ਦੱਸਦੇ ਹੁੰਦੇ ਆ। ਮੋਟੇ ਰੂਪ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਅਜੋਕੀ ਖੇਤੀ ਦੀ ਕੈਨੇਡਾ 'ਚ, ਮੋਟੇ ਰੂਪ ਦੇ ਵਿੱਚ ਕੈਨੇਡਾ ਦੀ ਖੇਤੀ ਤਿੰਨ ਤਰ੍ਹਾਂ ਦੀ ਹੈ: ਬਾਗਬਾਨੀ, ਪਸ਼ੂ ਰੱਖਣ ਵਾਸਤੇ ਹਰੇ ਚਾਰੇ ਦੀ ਬੀਜਾਂਦ ਤੇ ਦਾਣਿਆਂ ਵਾਸਤੇ ਬੀਜਿਆਂ ਜਾਣ ਵਾਲੀਆਂ ਫਸਲਾਂ। ਬਾਗਬਾਨੀ ਜ਼ਿਆਦਾਤਰ ਬ੍ਰਿਟਿਸ਼ ਕੋਲੰਬੀਆ ਸੂਬੇ ਦੀ ਫਰੇਜ਼ਰ ਤੇ ਓਕਾਨੈਗਨ ਵੈਲੀਆਂ ਦੇ ਜਾਂ ਫਿਰ ਓਂਟਾਰੀਓ ਦੇ ਨਿਆਗਰਾ ਫਾਲਜ਼ ਇਲਾਕੇ 'ਚ ਹੁੰਦੀ ਹੈ। ਅੰਗੂਰਾਂ, ਸੇਬਾਂ, ਆੜੂਆਂ, ਖੁਰਮਾਨੀਆਂ ਤੇ ਬੇਰੀਆਂ ਦੇ ਬਾਗ ਨੇ। ਅੰਗੂਰਾਂ ਤੋਂ ਜ਼ਿਆਦਾ ਵਾਈਨ, ਇੱਕ ਤਰ੍ਹਾਂ ਦੀ ਸ਼ਰਾਬ ਬਣਾਈ ਜਾਂਦੀ ਹੈ। ਇਹ ਬਾਗ ਛੋਟੇ ਹੁੰਦੇ ਨੇ, 10-20 ਕਿੱਲਿਆਂ ਦੇ ਫਾਰਮ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਜਿਹੜੀ ਬੇਰੀ ਹੈ ਉਗਾਉਣ ਦੇ ਕਿੱਤੇ ਵਿੱਚ ਕਈ ਪੰਜਾਬੀ ਕਿਸਾਨ ਵੀ ਨੇ। ਬੇਰੀਆਂ ਹੱਥੀਂ ਤੋੜਨੀਆਂ ਪੈਂਦੀਆਂ ਨੇ, ਇਸ ਕਰਕੇ ਸਰੀ, ਐਬਟਸਫੋਰਡ ਦੇ ਇਲਾਕਿਆਂ ਦੇ ਵਿੱਚ ਪੰਜਾਬੀ ਬਜ਼ੁਰਗ ਜਿਹੜੇ ਨੇ ਬੇਰੀਆਂ ਤੋੜ ਕੇ ਡਾਲਰ ਕਮਾ ਲੈਂਦੇ ਨੇ ਤੇ ਕਲੋਨਾ ਤੇ ਇਸ ਦੇ ਦੱਖਣ ਦੇ ਵਿੱਚ ਵੀ ਕਈ ਬਾਗ ਪੰਜਾਬੀਆਂ ਦੇ ਦੱਸੇ ਜਾਂਦੇ ਨੇ। ਕੈਨੇਡਾ ਦੇ ਵਿੱਚ ਕੁਝ ਖਿੱਤਿਆਂ 'ਚ ਜ਼ਮੀਨ ਉਪਜਾਊ ਨਾ ਹੋਣ ਕਰਕੇ ਕਈ ਵਾਰੀ ਇੱਥੇ ਥਾਣੇਦਾਰ ਫਸਲਾਂ ਬੀਜਣੀਆਂ, ਦਾਣੇਦਾਰ ਫਸਲਾਂ ਬੀਜਣੀਆਂ ਲਾਹੇਵੰਦ ਨਹੀਂ ਹੁੰਦੀਆਂ ਨੇ। ਇਹਨਾਂ ਉੱਚੀਆਂ ਨੀਵੀਆਂ ਪੈਲੀਆਂ ਦੇ ਆਸੇ-ਪਾਸੇ ਵਾੜ ਕਰਕੇ ਇੱਥੇ ਮੀਟ ਵਾਸਤੇ ਗਾਵਾਂ ਪਾਲੀਆਂ ਜਾਂਦੀਆਂ ਨੇ। ਫਾਰਮਾਂ ਦੁਆਲੇ ਵਾੜ ਕਰਕੇ ਪਸ਼ੂ ਖੁੱਲ੍ਹੇ ਹੀ ਛੱਡ ਦਿੱਤੇ ਜਾਂਦੇ ਨੇ।
ਪਸ਼ੂ ਨੂੰ ਸੰਗਲ ਪਾਉਣ ਦਾ ਰਿਵਾਜ ਉੱਕਾ ਹੀ ਇੱਥੇ ਨਹੀਂ ਹੈ। ਪਸ਼ੂਆਂ ਦੇ ਖਾਣ ਵਾਸਤੇ ਹਰੇ ਚਾਰੇ ਦਾ ਛਿੱਟਾ ਦੇ ਦਿੱਤਾ ਜਾਂਦਾ ਹੈ ਤੇ ਫਿਰ ਮੀਂਹ ਆਸਰੇ ਜਿਹੜਾ ਹਰਾ ਚਾਰਾ ਹੁੰਦਾ ਰਹਿੰਦਾ ਹੈ। ਕਿਤੇ ਕਿਤੇ ਫੁਹਾਰਿਆਂ ਰਾਹੀਂ ਪਾਣੀ ਦੇਣ ਦਾ ਪ੍ਰਬੰਧ ਵੀ ਹੈ। ਪਸ਼ੂਆਂ ਦੇ ਚਾਰੇ ਦੇ ਲਈ ਜਿਹੜਾ ਹੈ ਲੂਸਣ ਦੀ ਬੀਜਾਂਦ ਵੀ ਬਹੁਤ ਹੁੰਦੀ ਹੈ। ਪਸ਼ੂਆਂ ਵਾਲੇ ਕਿਸਾਨ ਸਾਰਾ ਸਾਲ ਹੀ ਰੁੱਝੇ ਰਹਿੰਦੇ ਨੇ। ਫਰਵਰੀ ਮਾਰਚ ਦੇ ਵਿੱਚ ਗਾਵਾਂ ਸੁਆਦੀਆਂ ਜਾਣੀ ਕਿ ਸੂੰਦੀਆਂ ਨੇ ਤੇ ਇਹਨਾਂ ਠੰਡ ਦੇ ਦਿਨਾਂ ਦੇ ਵਿੱਚ ਹਰ ਰੋਜ਼ ਗਾਵਾਂ ਤੇ ਨਵ ਜੰਮੇ ਵੱਛੜਿਆਂ ਨੂੰ ਸਾਂਭਣਾ ਸੁਖਾਲਾ ਕੰਮ ਨਹੀਂ ਹੈ। ਜ਼ਿਆਦਾਤਰ ਫਾਰਮਾਂ 'ਤੇ ਗਾਵਾਂ ਦੀ ਗਿਣਤੀ ਸੈਂਕੜਿਆਂ ਦੇ ਵਿੱਚ ਹੁੰਦੀ ਹੈ। ਇਹਨਾਂ ਗਾਵਾਂ ਨੂੰ ਚਰਾਂਦਾਂ 'ਚ ਕਾਬੂ ਰੱਖਣ ਦੇ ਲਈ ਕਿਸਾਨ ਘੋੜਿਆਂ ਦੀ ਵਰਤੋਂ ਵੀ ਕਰਦੇ ਨੇ। ਕਾਊਬੁਆਏ ਦੀ ਗੱਲ ਆ ਜਾਂਦੀ ਹੈ, ਅਮਰੀਕਨ ਬਹੁਤ ਮਸ਼ਹੂਰ ਨੇ। ਕਾਊਬੁਆਏ ਵਾਲਾ ਕਲਚਰ ਇਹਨਾਂ ਵੱਡੀਆਂ ਵੱਡੀਆਂ ਟੋਪੀਆਂ ਅਤੇ ਗੋਡਿਆਂ ਤੱਕ ਬੂਟਾਂ ਵਾਲੇ ਕਿਸਾਨਾਂ ਤੋਂ ਹੀ ਪਿਆ। ਕਾਊਬੁਆਏ ਵਜੋਂ ਸਾਨੂੰ ਘੋੜੇ 'ਤੇ ਚੜ੍ਹਿਆ, ਹੱਥ ਦੇ ਵਿੱਚ ਰੱਸਾ ਫੜੀ ਬੈਠਾ ਕਿਸਾਨ ਚੇਤੇ ਆਉਂਦਾ ਹੈ, ਕਿਉਂਕਿ ਇਸ ਤਰ੍ਹਾਂ ਇਹ ਦੂਰ ਗਈਆਂ ਗਾਵਾਂ ਨੂੰ ਵਾਪਸ ਮੋੜ ਕੇ ਲਿਆਉਂਦੇ ਸਨ। ਖੇਤੀਬਾੜੀ ਦਾ ਤੀਜਾ ਮੁੱਖ ਪੱਖ ਹੈ ਦਾਣੇਦਾਰ ਫਸਲਾਂ ਬੀਜਣਾ। ਪੰਜਾਬ ਵਾਂਗ ਸਾਲ ਦੇ ਵਿੱਚ ਦੋ ਫਸਲਾਂ ਨਹੀਂ, ਸਗੋਂ ਸਿਰਫ ਇੱਕ ਫਸਲ ਹੀ ਹੁੰਦੀ ਹੈ। ਬਿਜਾਈ ਅਪ੍ਰੈਲ ਮਈ ਦੇ ਵਿੱਚ ਤੇ ਵਢਾਈ ਅਗਸਤ ਤੋਂ ਅਕਤੂਬਰ ਦੇ ਦੌਰਾਨ। ਕੈਨੇਡਾ ਦੀਆਂ ਪ੍ਰਮੁੱਖ ਫਸਲਾਂ ਕਣਕ, ਕਨੋਲਾ, ਮੱਕੀ, ਜੌਂ, ਜਵੀ ਹੈ। ਠੰਡੇ ਮੁਲਕ ਦੇ ਵਿੱਚ ਠੰਡ ਵਾਲੀਆਂ ਫਸਲਾਂ ਜ਼ਿਆਦਾ ਕਾਮਯਾਬ ਨੇ। ਜੌਂ, ਜਵੀ ਦਾਣਿਆਂ ਦੇ ਲਈ ਉਗਾਈ ਜਾਂਦੀ ਹੈ। ਬਰਾਊਨ ਬ੍ਰੈਡ ਬਣਾਉਂਦੇ ਨੇ ਜੀ ਜੌਂ ਤੋਂ, ਤੇ ਉਹ ਸਾਰੀ ਚੀਜ਼ ਹੈ। ਇਹਨਾਂ ਮੁਲਕਾਂ 'ਚ ਵੀ ਸੇਮ ਹੀ ਹੈ, ਜਿਹੜਾ ਸਕੈਂਡੀਨੇਵੀਆ 'ਚ ਵੀ ਇਹੀ 3-4 ਮਹੀਨੇ ਹੁੰਦੇ ਨੇ। ਕਣਕ ਗਰਮੀਆਂ ਦੀ ਰੁੱਤ ਦੀ ਵੀ ਹੈ ਤੇ ਸਿਆਲੂ ਵੀ। ਗਰਮੀਆਂ ਵਾਲੀ ਕਣਕ ਅਪ੍ਰੈਲ ਮਈ ਦੇ ਵਿੱਚ ਬੀਜ ਦਿੱਤੀ ਜਾਂਦੀ ਹੈ ਤੇ ਸਿਆਲੂ ਕਣਕ ਬਰਫ਼ ਪੈਣ ਤੋਂ 2 ਕੁ ਮਹੀਨੇ ਪਹਿਲਾਂ ਅੱਧ ਸਤੰਬਰ ਦੇ ਵਿੱਚ। ਬਰਫ਼ ਤੋਂ ਪਹਿਲਾਂ ਕਣਕ ਗਿੱਠ ਗਿੱਠ ਹੋ ਜਾਂਦੀ ਹੈ ਤੇ ਫਿਰ ਇਹ ਬਰਫ਼ ਹੇਠਾਂ 4 ਜਿਹੜਾ ਮਹੀਨੇ ਦੱਬੀ ਰਹਿੰਦੀ ਹੈ ਤੇ ਅਸਲ ਦੇ ਵਿੱਚ ਬਰਫ਼ ਸਿਆਲੂ ਕਣਕ ਨੂੰ ਠੰਡ ਤੋਂ ਬਚਾਉਣ ਦੇ ਲਈ ਰਜਾਈ ਦਾ ਕੰਮ ਕਰਦੀ ਹੈ, ਕਿਉਂਕਿ ਨਿੱਘ ਹੁੰਦਾ ਜੀ ਥੱਲੇ ਜਿਹੜਾ ਬਰਫ਼ ਦੇ ਥੱਲੇ, ਤੇ ਘਰ ਵੀ ਇੱਥੇ ਕਈ ਵਾਰੀ ਬਣਾਏ ਜਾਂਦੇ ਨੇ ਬਰਫ਼ ਦੇ ਤੇ ਹੋਰ ਸਾਰੀਆਂ ਚੀਜ਼ਾਂ ਨੇ। ਖਾਸ ਕਰਕੇ ਜਿਹੜਾ ਜਰਮਨ ਦਾ ਇਲਾਕਾ ਜਾਂ ਥੱਲੇ ਚੱਲ ਜਾਈਏ ਯੂਰਪ ਦੇ ਵਿੱਚ, ਮਿਡਲ ਯੂਰਪ 'ਚ, ਉੱਥੇ ਸੇਮ ਹੀ ਸਿਸਟਮ ਹੈ। ਵਾਹੀ ਕਰ ਦਿੱਤੀ ਜਾਂਦੀ ਹੈ ਬਰਫ਼ ਹਟਣ ਤੋਂ, ਜਿਹੜਾ ਬਰਫ਼ ਪੈਣ ਤੋਂ ਪਹਿਲਾਂ ਫਸਲਾਂ ਵੱਢ ਲਈਆਂ ਜਾਂਦੀਆਂ ਨੇ, ਵਾਹੀ ਕਰਕੇ ਬੀਜ ਸਿੱਟ ਦਿੱਤਾ ਜਾਂਦਾ ਹੈ। ਚਾਰ ਚਾਰ ਉਂਗਲਾਂ ਜਿਹੜੀ ਹੋ ਜਾਂਦੀ ਹੈ, ਫਿਰ ਸਨੋ ਪੈ ਜਾਂਦੀ ਹੈ। ਜਦੋਂ ਸਨੋ ਚਲੇ ਜਾਂਦੀ ਹੈ ਫਿਰ ਉਹੀ ਪਾਣੀ ਜਿਹੜਾ ਕੰਮ ਵੀ ਆਉਂਦਾ ਹੈ ਤੇ ਨਿੱਘ 'ਚ ਦਾਬ ਦੇ ਵਿੱਚ ਰਹਿੰਦੀ ਹੈ, ਫਿਰ ਯਾਨੀ ਕਿ ਖਰਾਬ ਨਹੀਂ ਹੁੰਦੀ ਤੇ ਢੱਕੀ ਰਹਿੰਦੀ ਹੈ ਰਜਾਈ ਦੇ ਤੌਰ ਦੇ ਉੱਤੇ। ਸਸਕੈਚਵਨ ਸੂਬੇ ਦੀਆਂ ਰੇਤਲੀਆਂ ਜ਼ਮੀਨਾਂ ਦੇ ਵਿੱਚ ਪਕਾਵੇ ਮਟਰ ਮਸਰ ਵੀ ਵਧੀਆ ਹੁੰਦੇ ਨੇ। ਮਟਰ ਸਾਡੇ ਇੱਥੇ ਬਹੁਤ ਹੁੰਦਾ ਜੀ, ਇੱਧਰ ਕੈਪੀਟਲ ਦੇ ਲਾਗੇ ਫਿਨਲੈਂਡ ਦੀ ਜਿਹੜੀ ਹੈ ਹੈਲਸਿੰਕੀ ਤੇ ਆਪਣਾ ਤੁਰਕੂ ਦੇ ਨਾਲ ਬਹੁਤ ਸਾਰਾ ਉੱਥੇ ਮਟਰ ਜਿਹੜਾ ਹੈ, ਮਟਰ ਸੂਪ ਬਹੁਤ ਮਸ਼ਹੂਰ ਹੈ ਫਿਨਲੈਂਡ ਦੇ ਵਿੱਚ, ਫੌਜ 'ਚ ਖਿਲਾਇਆ ਜਾਂਦਾ ਜੀ। ਮਟਰ ਸੁਕਾ ਲਏ ਜਾਂਦੇ ਨੇ, ਜਿੱਦਾਂ ਆਪਾਂ ਮੂੰਗੀ ਦੀ ਦਾਲ ਬਣਾਈ ਦੀ ਆ, ਮੂੰਗ ਜਿਹੜੇ ਬਣਾਈ ਦੇ ਨੇ, ਤਾਂ ਉਸੇ ਤਰ੍ਹਾਂ ਹੀ ਜਿੱਦਾਂ ਉਹਨੂੰ ਬਣਾਇਆ ਜਾਂਦਾ ਹੈ। ਮਸਰ ਵੀ ਵਧੀਆ ਹੁੰਦੇ ਨੇ। ਅਸਲ ਦੇ ਵਿੱਚ ਭਾਰਤ ਦਾਲਾਂ ਕੈਨੇਡਾ ਤੋਂ ਵੀ ਮੰਗਵਾਉਂਦਾ ਹੈ। ਮੈਨੀਟੋਬਾ ਦੇ ਵਿੱਚ ਅਲਸੀ, ਸੂਰਜਮੁਖੀ ਵੀ ਥੋੜ੍ਹੀ ਬਹੁਤੀ ਹੋ ਜਾਂਦੀ ਹੈ। ਕੈਨੇਡਾ ਦੇ ਵਿੱਚ ਨਰਮਾ, ਝੋਨਾ ਕਿਤੇ ਨਹੀਂ ਹੁੰਦਾ ਕਿਉਂਕਿ ਇੱਥੇ ਭਾਰਤ ਵਾਂਗ ਬਹੁਤ ਗਰਮ ਮੌਸਮ ਨਹੀਂ। ਜਿਹੜੀ ਕਣਕ ਪੰਜਾਬ ਦੇ ਵਿੱਚ 5 ਮਹੀਨਿਆਂ 'ਚ ਹੁੰਦੀ ਹੈ, ਉਹ ਕੈਨੇਡਾ ਦੇ ਵਿੱਚ ਸਿਰਫ 3 ਮਹੀਨਿਆਂ ਦੇ ਵਿੱਚ ਹੀ ਪੱਕ ਜਾਂਦੀ ਹੈ। ਕਾਰਨ ਇੱਕ ਤਾਂ ਬਹੁਤ ਫਸਲਾਂ ਬਰਾਨੀਆਂ ਨੇ, ਦੂਜਾ ਗਰਮੀਆਂ ਦੇ ਵਿੱਚ ਦਿਨ 14 ਤੋਂ 16 ਘੰਟਿਆਂ ਦੇ ਹੁੰਦੇ ਨੇ ਤੇ ਫਸਲਾਂ ਦਿਨਾਂ ਦੇ ਵਿੱਚ ਵੀ ਹੀ ਜਿਹੜੀਆਂ ਜਵਾਨ ਹੋ ਜਾਂਦੀਆਂ ਨੇ। ਜਿਵੇਂ ਕਿ ਸਾਡੇ ਵੀ ਇੱਥੇ 3 ਮਹੀਨੇ ਹੁੰਦੇ ਨੇ ਤੇ ਉਹਦੇ ਵਿੱਚ ਹੀ ਬੀਜਣੀ ਵੀ ਹੈ, ਉਗਾਉਣੀ ਵੀ ਹੈ ਤੇ ਵੱਢਣੀ ਵੀ ਹੈ 3 ਮਹੀਨਿਆਂ 'ਚ। ਤੇ ਕਿਉਂਕਿ ਇੱਥੇ ਤਾਂ ਨਾਰਥ ਦੇ ਵਿੱਚ ਤਾਂ ਰਾਤ ਹੀ ਨਹੀਂ ਹੁੰਦੀ, ਦਿਨ ਹੀ ਚੜ੍ਹਿਆ ਰਹਿੰਦਾ 24 ਘੰਟੇ। ਜ਼ਿਆਦਾਤਰ ਫਾਰਮਾਂ ਦੇ ਵਿੱਚ ਕੋਈ ਵੱਟ, ਕੋਈ ਖਾਲਾ ਨਹੀਂ ਹੈ ਕਿਉਂਕਿ ਪਾਣੀ ਕਿਸਾਨ ਲਾਉਂਦੇ ਹੀ ਨਹੀਂ ਨੇ। ਬਹੁਤੀ ਖੇਤੀ ਮੀਂਹ ਸਹਾਰੇ ਹੀ ਹੁੰਦੀ ਹੈ। ਕਿਤੇ ਕਿਤੇ ਜ਼ਮੀਨੀ ਪਾਣੀ ਦੀ ਵਰਤੋਂ ਫੁਹਾਰਿਆਂ ਦੇ ਨਾਲ ਕੀਤੀ ਜਾਂਦੀ ਹੈ। ਮੁਫਤ ਕੁਝ ਵੀ ਨਹੀਂ ਹੈ। ਵਰਤੋਂ ਕੀਤੇ ਪਾਣੀ ਦਾ ਮੁੱਲ ਜਿਹੜਾ ਤਾਰਨਾ ਪੈਂਦਾ ਹੈ। ਬਰਾਨੀ ਖੇਤੀ ਹੋਣ ਕਰਕੇ ਔਸਤਨ ਝਾੜ ਪੰਜਾਬ ਦੇ ਨਾਲੋਂ ਥੋੜ੍ਹਾ ਘੱਟ ਹੈ। ਫਾਰਮ ਬਹੁਤ ਵੱਡੇ ਵੱਡੇ ਨੇ। ਉਦਾਹਰਨ ਦੇ ਤੌਰ ਦੇ ਉੱਤੇ ਮੈਨੀਟੋਬਾ ਦੇ ਵਿੱਚ ਔਸਤਨ ਫਾਰਮ 1000 ਕੁ ਕਿੱਲਿਆਂ ਦਾ ਹੈ। 100 ਤੋਂ 200 ਕਿੱਲਿਆਂ ਤੇ ਕਣਕ ਕਨੋਲਾ ਦੀ ਖੇਤੀ ਵਾਰਾਂ ਨਹੀਂ ਖਾਂਦੀ ਹੈ। ਇਸ ਤੋਂ ਥੱਲੇ ਦੀ ਜ਼ਮੀਨ ਖਰੀਦਣੀ ਸਸਤੀ ਹੈ ਪ੍ਰੇਰੀਜ਼ ਦੇ ਮੈਦਾਨਾਂ 'ਚ, ਪਰ ਮਸ਼ੀਨਰੀ ਬਹੁਤ ਮਹਿੰਗੀ ਹੈ। ਉਦਾਹਰਨ ਦੇ ਤੌਰ ਦੇ ਉੱਤੇ ਜੇ ਅੱਜ ਦੀ ਤਰੀਕ 'ਚ ਪ੍ਰੇਰੀਜ਼ ਦੇ ਵਿੱਚ ਇੱਕ ਕਿੱਲਾ ਜ਼ਮੀਨ 4-5 ਹਜ਼ਾਰ ਡਾਲਰ ਨੂੰ ਖਰੀਦੀ ਜਾ ਸਕਦੀ ਹੈ, ਪਰ ਇੱਕ ਆਮ ਟਰੈਕਟਰ 100 ਕੁ ਹਾਰਸ ਪਾਵਰ ਦਾ 1 ਲੱਖ ਡਾਲਰ ਦੇ ਕਰੀਬ ਆਉਂਦਾ ਹੈ। ਇਹੀ ਕਾਰਨ ਹੈ ਕਿ ਪ੍ਰੇਰੀਜ਼ ਦੇ ਵਿੱਚ ਬਹੁਤ ਥੋੜ੍ਹੇ ਪੰਜਾਬੀ ਖੇਤੀ ਦੇ ਧੰਦੇ 'ਚ ਨੇ। ਦੂਜੇ ਪਾਸੇ BC ਅਤੇ ਓਂਟਾਰੀਓ ਦੀ ਬਾਗਬਾਨੀ ਵਾਲੀ ਜ਼ਮੀਨ ਬਹੁਤ ਮਹਿੰਗੀ ਆਉਂਦੀ ਹੈ। ਗਰਮੀਆਂ ਦੇ ਦੌਰਾਨ ਪ੍ਰੇਰੀਜ਼ ਦੇ ਮੈਦਾਨਾਂ ਦੀ ਖੇਤੀ ਦੇਖਣਯੋਗ ਹੁੰਦੀ ਹੈ। ਹਜ਼ਾਰਾਂ ਕਿੱਲਿਆਂ ਤੇ ਪੀਲੀ ਪੀਲੀ ਕਨੋਲਾ ਤੇ ਕੀਤੇ ਸੁਨਹਿਰੀ ਕਣਕ ਦੀ ਝਲਕ, ਕਿਤੇ ਕਿਤੇ ਸੁਨਹਿਰੀ ਕਣਕ ਦੀ ਝਲਕ। ਕੈਨੇਡਾ ਦੀ ਪੈਦਾਵਾਰ ਜ਼ਿਆਦਾ ਹੈ ਤੇ ਖਪਤ ਘੱਟ, ਸੋ ਜ਼ਿਆਦਾਤਰ ਫਸਲਾਂ ਦੂਜੇ ਦੇਸ਼ਾਂ ਨੂੰ ਵੇਚੀਆਂ ਜਾਂਦੀਆਂ ਨੇ ਤੇ ਖੇਤੀਬਾੜੀ ਕੈਨੇਡਾ ਦੇ ਲਈ ਬੜੀ ਅਹਿਮ ਹੈ।
ਜੀ ਦੋਸਤੋ, ਲੇਖਕ ਸਨ ਮੈਨੀਟੋਬਾ ਖੇਤੀਬਾੜੀ ਵਿਭਾਗ ਦੇ ਵਿੱਚ ਖੋਜ ਵਿਗਿਆਨੀ ਨੇ। ਬਾਕਮਾਲ ਕਿਆ ਬਾਤ ਹੈ ਜਾਣਕਾਰੀ ਦੇ ਨਾਲ ਇਤਿਹਾਸਕ ਪੱਖ ਤੋਂ ਗੱਲਬਾਤ ਦੱਸੀ ਹੈ ਕੈਨੇਡਾ ਦੀਆਂ ਖੁੱਲੀਆਂ ਡੁੱਲੀਆਂ ਜੋਤਾਂ ਦੀ ਡਾਕਟਰ ਨਿਰਮਲ ਸਿੰਘ ਹਰੀ ਹੁਣਾਂ ਦੀ ਕਲਮ ਚੋਂ। ਸ਼ੁਕਰੀਆ, ਧੰਨਵਾਦ ਜੀ ਬਹੁਤ ਬਹੁਤ ਵਡਮੁੱਲੀ ਜਾਣਕਾਰੀ ਦੇ ਲਈ। ਲਓ ਜੀ ਦੋਸਤ, ਤੇ ਮੈਂ ਤੁਹਾਡਾ ਦੋਸਤ ਭੁਪਿੰਦਰ ਭਾਰਜ, Doaba Radio ਦਾ ਮੰਚ ਤੇ ਫਿਨਲੈਂਡ ਸਟੂਡੀਓ। ਸਾਰਿਆਂ ਨੂੰ ਭੁਪਿੰਦਰ ਭਾਰਜ ਵੱਲੋਂ ਪਿਆਰ ਭਰੀ ਤੇ ਨਿੱਘੀ ਇਸ ਦੇ ਨਾਲ ਹੀ ਹੈ ਸਤਿ ਸ਼੍ਰੀ ਅਕਾਲ।